ਚੁਗਲੀ ਕਰਨੀ ਜਿਹੜੀ ਬੜੀ ਭੈੜੀ ਬਿਮਾਰੀ ਹੈ ਬਹੁਤ ਜ਼ਿਆਦਾ ਮੈਂ ਇੱਕ ਵਾਰ ਕਹਿਆ ਸੀ ਨਿੰਦਕ ਬੰਦਾ ਛੇਤੀ ਪੜਿਆ ਜਾਂਦਾ ਚੁਗਲ ਨਹੀਂ ਪੜਿਆ ਜਾਂਦਾ ਚੁਗਲ ਕਈ ਕਿ ਸਾਲ ਕੱਢ ਜਾਂਦਾ ਨਿੰਦਿਆ ਤੇ ਚੁਗਲੀ ਵਿੱਚ ਫਰਕ ਹੈ ਜੀ ਥੋੜਾ ਜਿਹਾ ਕਿਉਂਕਿ ਆਪਾਂ ਸਾਰੇ ਸਾਡਾ ਸਵਾਲ ਹੈ ਜੀ ਇੰਨਾ ਜਪ ਹੁੰਦਾ ਹੈ ਜੀ ਇਹ ਫਾਇਦਾ ਕਿਉਂ ਨਹੀਂ ਹੋ ਰਿਹਾ ਕਿਉਂਕਿ ਦਵਾਈ ਅਸਰ ਤਾਂ ਕਰੇਗੀ ਜੇ ਆਪਾਂ ਪਰਹੇਜ਼ ਕਰਾਂਗੇ ਚੁਗਲਖੋਰ ਚੁਗਲੀ ਜਿਹੜਾ ਬੰਦਾ ਰਸਨਾ ਤੋਂ ਕਰ ਰਿਹਾ ਕਿਵੇਂ ਅੰਦਰ ਚੱਲੇਗਾ ਨਾ ਚੁਗਲਖੋਰ ਦੋਨਾਂ ਪਾਸਿਆਂ ਤੋਂ ਆਪਣਾ ਦਿਖਾਉਂਦਾ ਹੈ ਨਿੰਦਕ ਨਹੀਂ ਦਿਖਾਉਂਦਾ ਨਿੰਦ ਕਮਲਾ ਹੁੰਦਾ ਹੈ ਚੁਗਲਖੋਰ ਚਾਤੂਰ ਹੁੰਦਾ ਹੈ ਮੇਰੇ ਫਿਰ ਇਸ ਨੂੰ ਮੰਨ ਲਓ ਦੋ ਭਰਾ ਆਪਸ ਵਿੱਚ ਲੜ ਪਏ ਆ ਤੇ ਚੁਗਲਖੋਰ ਜਾਂਦਾ ਉਹਨੂੰ ਕਹਿੰਦਾ ਤੂੰ ਬੜਾ ਚੰਗਾ ਸੈਂ ਸੱਚੀ ਮੂਝੇ ਤੇਰੇ ਵਰਗਾ ਬੰਦਾ ਕੋਈ ਨਹੀਂ ਤੇਰਾ ਭਰਾ ਇਹ ਹੋ ਜਾ ਮੈਂ ਕੱਲ ਲੰਘਦਾ ਪਿਆ ਸਾਂ ਮੈਨੂੰ ਆਹ ਗੱਲਾਂ ਕੀਤੀਆਂ ਉਹ ਬੰਦਾ ਨਾ ਫੂਕ ਚ ਆ ਜਾਂਦਾ ਵੀ ਇਹ ਮੇਰੇ ਹੱਕ ਦਾ ਹੈ ਉਹ ਫਿਰ ਜਦੋਂ ਉਹਦੇ ਹੱਕ 'ਚ ਬੋਲਦਾ ਉਹ ਉਹ ਪੜਾਸ ਅੰਦਰੋਂ ਆਪਣੇ ਭਰਾ ਦੇ ਵਿਰੁੱਧ ਕੱਢਦਾ ਤੇ ਸ਼ਾਮ ਨੂੰ ਉਹਦੇ ਘਰ ਪੜ ਜਾਂਦਾ ਉਹ ਮੈਂ ਲੰਘਦਾ ਪਿਆਸਾ ਮੈਨੂੰ ਟੱਕਰ ਗਿਆ ਤੇਰੇ ਬਾਰੇ ਤੇ ਨਾ ਭੈੜਾ ਕਹਿ ਮੈਂ ਉਹਨੂੰ ਸਮਝਾਇਆ ਵੀ ਨਹੀਂ ਨਹੀਂ ਤੂੰ ਭਰਾ ਉਹ ਦੂਜਾ ਸਮਝਦਾ ਮੇਰੇ ਅੱਖ 'ਚ ਉਹ ਕਈ ਕਈ ਸਾਲ ਜੇ ਆਪਸ 'ਚ ਨਾ ਬੋਲਣ ਤੇ ਚੁਗਲਖੋਰ ਦਾ ਕੰਮ ਚੱਲੀ ਜਾਂਦਾ ਤੇ ਜਿੱਦਨ ਕੋਈ ਸੁਲਾ ਹੋ ਜਾਂਦੀ ਏ ਚੇਤੇ ਰੱਖਿਓ ਉਦੋਂ ਸਭ ਤੋਂ ਪਹਿਲਾਂ ਤਵਾ ਚੁਗਲਖੋਰ ਦਾ ਲੱਗਦਾ ਹੈ ਚੁਗਲੀ ਕਰਨੀ ਇਹ ਅੰਦਰ ਦਾ ਰਸ ਨਹੀਂ ਬੰਦ ਦਿੰਦੀ ਪਿਆਰਿਓ